ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਖੁਰਦ ਦੇ ਵਿੱਚ। ਮਾਲਾ ਖੁਰਦ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ। ਦੋ ਮਾਲੇ ਆਉਂਦੇ, ਇੱਕ ਵੱਡਾ ਮਾਲਾ ਤੇ ਇੱਕ ਛੋਟਾ ਮਾਲਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਦੋ ਜਾਨਵਰ ਵਿਕਾਊ ਆ ਮਿੱਤਰੋ। ਇੱਕ ਤਾਂ ਸੂਈ ਸਵਾਈ ਝੋਟੀ ਤੁਹਾਨੂੰ ਦਿਖਾ ਦੇਣੀ ਹੈ ਤਿਆਰ ਦੁੱਧ ਵਾਲੀ, ਤੇ ਇੱਕ ਪਹਿਲਣ ਝੋਟੀ ਆ ਸੂਣ ਵਾਲੀ। ਪਹਿਲੇ ਨੰਬਰ ਤੇ ਆਪਾਂ ਕਿਉਂਕਿ ਇਹਨੂੰ ਵੇਖ ਲੈਂਦੇ ਹਾਂ, ਥਾਂ ਥੋੜਾ ਕਰਕੇ ਆਪਾਂ ਵਾਰੋ ਵਾਰੀ ਖੋਲ ਲਿਆਵਾਂਗੇ। ਪਹਿਲਾਂ ਇੱਕ ਇਹਦੇ ਤੁਸੀਂ ਜਾਣਕਾਰੀ ਲੈ ਲਓ ਡਿਟੇਲ ਸਾਰੀ, ਫਿਰ ਆਪਾਂ ਦੋ ਨੰਬਰ ਤੇ ਉਹਨੂੰ ਲਿਆਵਾਂਗੇ। ਆਓ ਮਿਲਦੇ ਹਾਂ ਬਾਈ ਨੂੰ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਜੀ, ਠੀਕ ਹੈ।
ਸਿਹਤਾਂ ਤੇ ਘਰ ਪਰਿਵਾਰ ਬਾਈ?
ਠੀਕ ਹੈ ਬਾਈ, ਵਧੀਆ।
ਤੇ ਪਹਿਲਾਂ ਮੈਨੂੰ ਐ ਦੱਸ ਵੀਰੇ ਵੀ ਜਾਨਵਰ ਤੇਰੇ ਕੋਲ ਜਿਹੜੀ ਝੋਟੀ ਸੇਲ ਆ, ਮਾੜਾ ਜਿਹਾ ਪਿੱਛੇ ਨੂੰ ਹੋ ਜੀ ਮਾੜਾ ਜਿਹਾ, ਹਾਂ ਬਸ। ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਆਪਾਂ 3 ਮਹੀਨੇ ਗੱਭਣ ਲਈ ਸੀ।
3 ਮਹੀਨਿਆਂ ਦੀ ਗੱਭਣ।
ਹਾਂ ਜੀ।
ਉਦੋਂ ਕਿੰਨਾ ਦੁੱਧ ਸੀ ਵੀਰੇ?
ਉਹ ਇਹਦੇ ਥੱਲੇ 10 ਕਿਲੋ ਦੁੱਧ ਸੀਗਾ ਜੀ।
10 ਕਿਲੋ 3 ਮਹੀਨਿਆਂ ਦੀ ਗੱਭਣ ਥੱਲੇ।
ਹਾਂ ਜੀ।
ਤੇ ਘਰੇ ਤਿਆਰ ਕੀਤੀ ਆ ਹੈ?
ਹਾਂ, ਤਿਆਰ ਕੀਤੀ ਹੈ ਬਾਈ।
ਠੀਕ ਆ ਵੀਰੇ, ਠੀਕ ਆ। ਤੇ ਅੱਛਾ, ਇਹਨੂੰ ਹੁਣ ਸੂਈ ਨੂੰ ਕਿੰਨੇ ਦਿਨ ਹੋ ਗਏ ਭਰਾ?
ਅੱਜ ਤੀਜਾ ਦਿਨ ਹੋ ਗਿਆ ਜੀ ਇਹਨੂੰ।
ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂ ਜੀ।
ਤੀਜੇ ਦਿਨ ਦੀ ਸੂਈ ਦੇ ਥੱਲੇ ਹੁਣ ਦੁੱਧ ਕਿੰਨਾ ਤਿਆਰ ਹੋ?
8 ਕਿਲੋ ਬੋਲਾ ਹੋਊਗਾ ਬਾਈ ਥੱਲੇ।
8 ਕਿਲੋ ਬੋਲਾ ਹੋਊਗਾ। ਕੱਟੀ ਦੇ ਗਈ ਕਿ ਕੱਟਾ ਵੀਰੇ?
ਕੱਟਾ ਬਾਈ ਮਗਰ।
ਕੱਟਾ ਮਗਰ, ਉਹ ਅੰਦਰ ਬੈਠਾ ਜਿਹੜਾ ਹਨਾ ਬਾਈ?
ਹਾਂ ਜੀ, ਉਹ ਬੈਠਾ ਸਾਹਮਣੇ।
ਠੀਕ ਹੈ ਵੀਰੇ। ਤੇ ਅੱਛਾ, ਚਵਾਈ ਚਵਾਈ ਕਿਵੇਂ ਲੱਗੀ ਹੈ ਵੀਰੇ?
ਓਕੇ ਆ ਬਾਈ, ਇੱਕ ਨੰਬਰ ਆ ਚਵਾਈ ਇਹਦੀ।
ਇੱਕ ਨੰਬਰ ਆ। ਝੋਟੀ ਦੁੱਧ ਵਾਲੀ ਆ, 12 ਕਿਲੋ ਦੁੱਧ ਦੇਈ ਜਾਊਗੀ ਤੇਰਾ।
ਦੇਊਗੀ ਬਾਈ, ਨਾਲੇ ਬਾਈ ਛੱਡੀ ਵੀ ਆਪਦੀ ਆ 8ਵੇਂ ਮਹੀਨੇ ਜੀ।
ਅੱਛਾ ਠੀਕ ਆ ਬਾਈ।
ਹਾਂ,
ਤੇ ਚਵਾਈ ਚੁਈ ਕਿਵੇਂ ਲੱਗੀ? ਓਕੇ, ਠੀਕ ਹੈ।
ਇੱਕ ਨੰਬਰ ਆ ਬਾਈ ਚਵਾਈ ਇਹਦੀ।
ਰੇਟ ਕੀ ਰਹੂਗਾ ਵੀਰੇ?
ਰੇਟ ਦਾ ਬਾਈ 95,000 ਰੁਪਈਆ ਮੰਗਦੇ ਆ।
95,000 ਰੁਪਏ ਮੰਗਦੇ, ਮਾਣ ਤਾਣ ਵਿੱਚੋਂ ਵੀਰੇ?
ਮਾਨਦਾਨ ਖੁੱਲਾ ਹੀ ਕਰ ਦਿਆਂਗੇ ਬਾਈ।
ਠੀਕ ਹੈ ਵੀਰੇ। ਕੱਢੀ ਬਾਹਰੋਂ ਤੋਰੀ ਭਰਾ ਇਹਨੂੰ ਮਾੜਾ। ਲੈ ਵੀ ਸੂਆ ਇਹ ਦੂਜੇ ਸੂਈ ਹੈ ਨਾ ਵੀਰੇ?
ਦੂਜਾ ਬਾਈ, ਦੂਜਾ।
ਹਾਂ ਠੀਕ ਹੈ। ਐ ਨੂੰ ਹੋ ਜਾਏ ਮਾੜਾ ਜਿਹਾ, ਆਪਾਂ ਗੇਟ ਤੱਕ ਲੈ ਜੀ। ਲੈ ਵੀ ਮਿੱਤਰੋ, ਦੂਜਾ ਸੂਆ ਇਹ ਕਰਮਾਂ ਵਾਲੀ ਸੂਈ ਆ। ਤੀਜਾ ਦਿਨ ਹੀ ਅੱਜ ਨਾ, ਤੀਜਾ ਦਿਨ ਅੱਜ ਸੂਈ ਨੂੰ ਆ।
ਹਾਂ, ਤੀਜਾ ਦਿਨ।
ਮਗਰ ਇਹਦੇ ਕੱਟਾ ਵਾ ਮਿੱਤਰੋ, ਦੇਖ ਸਕਦੇ ਆ ਤੁਸੀਂ। ਲੈ ਜਾ ਲੰਮੀ ਮਾੜੀ। ਲੇਵਾ ਲੂਵਾ ਬੜਾ ਟਿਕਾਣੇ ਦਾ ਝੋਟੀ ਦੇ ਥੱਲੇ ਬਾਈ। ਬਾਕੀ ਵੱਡੀ ਗੱਲ ਇਹ ਆ ਕਿ ਦੁੱਧ ਵਾਲੀ ਝੋਟੀ ਆ, ਬਾਹਲਾ ਨਹੀਂ ਤਾਂ 12-13 ਕਿਲੋ ਦੁੱਧ ਖਾ ਪੀ ਕੇ ਖੁੱਲਾ ਡੋਲਾ ਦੇਈ ਜਾਊਗੀ ਬਾਈ। ਕੋਈ ਕਹਿਣ ਵਾਲੀ ਗੱਲ ਨਹੀਂ ਕਿ ਇਹਨੇ ਦੇਣਾ ਚਵਾਉਣਾ ਇਹਨਾਂ। ਸਿੰਗ ਸੁੰਗ ਜਮਾ ਗੋਲ ਆ, ਅੰਗਾ ਪੈਰਾਂ ਦੀ ਆਰਾਂ ਦੀ ਝੋਟੀ ਪੂਰੀ ਚੰਗੀ ਆ ਬਾਕੀ, ਤੇ ਬਰੀਕੀ ਸਾਰੀ ਝੋਟੀ ਦੇ ਵਿੱਚ ਚੰਗੀ ਆ। ਪੈਰਾਂ ਪੂਰਾ ਤੋਂ ਲੈ ਕੇ ਜੇ ਲੇਵੇ ਵਾਲੇ ਪੱਖ ਨੂੰ ਜਾਂਦੇ ਆ, ਥਣ ਬਹੁਤ ਚੰਗਾ ਲੱਗਾ ਹੋਇਆ, ਵੇਖੋ ਤੁਸੀਂ ਕਿਰਾਂ ਦੀ ਮਿੱਤਰੋ। ਤੇ ਅੱਛਾ, ਜੇਰ ਜੂਰ ਓਕੇ ਪੈ ਗਈ ਵੀਰੇ?
ਓਕੇ ਬਾਈ, ਆਪਣੇ ਕੋਲ ਵੀਡੀਓ ਹੈਗੀ ਬਾਈ ਇਹ ਦੀ।
ਬਸ ਠੀਕ ਆ ਵੀਰੇ, ਠੀਕ ਆ। ਮਾੜੀ ਜਿਹੀ ਕਰੀ ਆ ਲੇਵਾ ਵਿਖਾ ਦਈਏ ਜਾਂਦਾ ਵੀਰੇ। ਹਾਂ ਵੇਖ ਲਓ ਮਿੱਤਰੋ, ਓਕੇ ਠੀਕ ਆ ਬਈ, ਓਕੇ। ਲੈ ਵੀ ਬਾਈ, ਕਿਆ ਬਾਤ, ਚਵਾਈ ਚੁਈ ਬਹੁਤ ਚੰਗੀ ਹੋਣੀ ਝੋਟੀ ਨੂੰ ਹਨਾ ਭਾਜੀ। ਅੱਛਾ, ਰੇਟ ਬਾਈ 95,000 ਰੁਪਿਆ, ਵਿੱਚੋਂ ਮਾਣ ਤਾਨ ਕਰ ਦਿਆਂਗੇ।
ਹਾਂ ਬਾਈ, ਮਾਨਦਾਨ ਕਰ ਦਾਂਗੇ
ਠੀਕ ਆ ਵੀਰੇ। ਇਹ ਤਾਂ ਹੋ ਗਿਆ ਆਪਣੀ ਪਹਿਲੇ ਨੰਬਰ ਤੇ। ਦੋ ਨੰਬਰ ਤੇ ਝੋਟੀ ਆ ਜਿਹੜੀ, ਉਹਨੂੰ ਲਿਆਈਏ ਹੁਣ ਆਪਾਂ। ਅੱਛਾ ਵੀਰੇ, ਇਹ ਫਿਰ ਪਹਿਲਣ ਹੀ ਆ ਝੋਟੀ ਬਾਈ?
ਬਾਈ ਨਾ ਬਾਈ।
ਇਹਦੇ ਕਿੰਨੇ ਦਿਨ ਪਏ ਆ ਵੀਰੇ ਹਜੇ?
ਇਹਦੇ ਬਾਈ 10 ਦਿਨ ਪਏ ਆ ਜੀ।
ਥੱਲੋਂ ਥੱਲੋਂ ਬੜੀ ਚੰਗੀ ਬਣੀ ਹਨਾ।
ਹਾਂ, ਬਣੂਗੀ ਬਾਈ,
ਦਿਨ 10 ਲੈ ਜੂਗੀ ਹਜੇ।
ਦਿਨ 10 ਪਏ ਆ ਜੀ।
ਤੇ ਉਮਰ ਕਿੰਨੀ ਦੀ ਹੈ ਵੀਰੇ ਇਹ?
ਇਹ ਬਾਈ 4 ਸਾਲਾਂ ਦੀ ਹੋਊ।
4 ਸਾਲਾਂ ਦੀ ਆ।
ਹਾਂ ਜੀ।
ਤੇ ਵੀਰੇ ਥਣ ਥੁਣ ਤਾਂ ਕੱਢ ਜੂਗੀ ਹਨਾ?
ਹਾਂ ਬਾਈ, ਸੀਲ ਬਥੇਰੀ ਲੱਗ ਮਰਜੀ ਬਹਿ ਜਾ।
ਬਾਕੀ ਜਾਲੀ ਜੁਲੀ ਬਹੁਤ ਆ ਹਨਾ।
ਤੇ ਇਹਦਾ ਫਿਰ ਵੀਰੇ ਰੇਟ ਕੀ ਕਰਾਂਗੇ?
ਇਹਦਾ 75,000 ਰੁਪਈਆ ਬਈ।
75,000 ਰੁਪਏ ਮਾਣ ਤਾਣ ਵਿੱਚੋਂ ਬਾਈ।
ਮਾਨਤਾਨ ਵੀ ਥੋੜਾ ਘਣਾ ਹੀ ਹੋਊਗਾ ਇਹ ਚੋਂ।
ਠੀਕ ਹੈ, ਕੱਢੀ ਬਾਹਰੋਂ ਤੋਰੀਂ ਭਰਾ। ਲੈ ਵੀ ਮਿੱਤਰੋ, ਪਹਿਲਾਂ ਦੱਸ ਦੇਵਾਂ, ਜਿਹੜੇ ਭਰਾ ਪਹਾੜੀ ਇਲਾਕਿਆਂ ਦੇ ਵਿੱਚ ਜਾਨਵਰ ਰੱਖਦੇ ਉਹਨਾਂ ਦੇ ਲਈ ਫੁੱਲ ਕੰਮ ਦੀ ਆ, ਕਿਉਂਕਿ ਮੰਨ ਲਓ ਤੁਸੀਂ ਬਰੀਕੀ ਕੱਟੀ ਦੇ ਵਿੱਚ ਚੰਗੀ ਆ, ਦੁੱਧ ਵਾਲੀ ਝੋਟੀ ਆ। ਮੰਨ ਲਾ ਬਾਹਲਾ ਨਹੀਂ ਤਾਂ 8-9 ਕਿਲੋ ਦੁੱਧ, 10 ਕਿਲੋ ਵਾਂਗੂ ਪਹਿਲੇ ਸੂਏ ਦੇਣ ਦੀ ਕਪੈਸਿਟੀ ਰੱਖੂਗੀ। ਲਿਆ ਬਾਈ ਮੋੜ ਲੈ, ਦੇਖ ਸਕਦੇ ਆ। ਥੱਲੋਂ ਥੱਲੋਂ ਵੀ ਬਾਈ ਇਹਨੇ ਪੂਰੀ ਤਿਆਰ ਹੋ ਜਾਣਾ, ਹਜੇ ਦਿਨ ਪਏ ਜਾਂਦੇ ਹਨਾ। ਐ ਨੂੰ ਕਰੀ ਵੀਰੇ ਮਾੜੀ ਜਿਹੀ। ਹਾਂ। ਨਹੀਂ ਠੀਕ ਆ ਬਾਈ, ਓਕੇ। ਮੂੰਹ ਮੱਥੇ ਦੀ ਵੀ ਚੰਗੀ ਆ ਹਨਾ, ਬਣਦੀ ਤਣਦੀ ਆ। ਤੇ ਅੱਛਾ ਵੀਰੇ, ਆਪਣਾ ਨੰਬਰ ਸਾਂਝਾ ਕਰੀ ਕਰਾ ਦੀ।
8429।
84279।
91793।
ਕਿੰਨਾ ਵੀਰੇ?
91793।
ਇਹ ਦੁਬਾਰਾ ਇੱਕ ਵਾਰੀ ਹੋਰ ਬੋਲ ਦੀ।
8429।
84279 ਹੈ।
91793।
91793।
ਹਾਂ ਜੀ।
ਇਸ ਨੰਬਰ ਤੇ ਕਰਨੇ ਤੁਸੀਂ ਮਿੱਤਰੋ ਵੀਰੇ ਦੇ ਨਾਲ ਗੱਲ ਤੇ ਬਾਤ। ਝੋਟੀਆਂ ਦੋ ਵਿਖਾਤੀਆਂ, ਦੋਵਾਂ ਦੀ ਡਿਟੇਲ ਲੈਤੀ ਹੈ, ਗੱਲਬਾਤ ਵੀਡੀਓ 'ਚ ਕਹਿਤੀ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਪਿੰਡ ਮਾਹਲਾ ਖੁਰਦ, ਜ਼ਿਲ੍ਹਾ ਮੋਗਾ।